ਕੈਨੇਡਾ ਵਿੱਚ ਓਨਟੇਰੀਓ ਦੇ ਇੱਕ ਸ਼ਹਿਰ ਲਿੰਕਨ ਦੇ ਇੱਕ ਪਾਰਕ ਦੇ ਵਿੱਚ ਅਕਤੂਬਰ ਦੀ 21 ਤਰੀਕ ਨੂੰ ਇੱਕ ਔਰਤ ਦੀ ਲਾਸ਼ ਮਿਲੀ। ਉਸ ਵੇਲੇ ਤੱਕ ਸਿਰਫ ਇੰਨਾ ਪਤਾ ਲੱਗਿਆ ਸੀ ਕਿ ਇਹ ਔਰਤ ਇੱਕ ਭਾਰਤੀ ਔਰਤ ਹੈ, ਲੇਕਿਨ ਪੁਲਿਸ ਡਿਪਾਰਟਮੈਂਟ ਨੇ ਉਹਦੇ ਬਾਰੇ ਕੁਝ ਬਹੁਤ ਜ਼ਿਆਦਾ ਦੱਸਿਆ ਨਹੀਂ ਸੀ। ਅਕਤੂਬਰ ਦੀ 25 ਤਰੀਕ ਨੂੰ ਨਾਗਰਾ ਪੁਲਿਸ ਨੇ ਇਸ ਗੱਲ ਦਾ ਖੁਲਾਸਾ ਕੀਤਾ ਕਿ ਪਾਰਕ ਦੇ ਵਿੱਚ ਜਿਹੜੀ ਲਾਸ਼ ਮਿਲੀ ਹੈ, ਉਸ ਦੇ ਵਿੱਚ ਜਿਸ ਔਰਤ ਦੀ ਮੌਤ ਹੋਈ ਹੈ, ਉਹਦਾ ਨਾਮ ਹੈ ਜੀ ਅਮਨਪ੍ਰੀਤ ਸੈਣੀ। ਅਮਨਪ੍ਰੀਤ ਸੈਣੀ 27 ਸਾਲਾਂ ਦੀ ਇਹ ਔਰਤ ਸੀ, ਜਿਸ ਦੀ ਕਿ ਲਿੰਕਨ ਪਾਰਕ ਦੇ ਵਿੱਚ ਉਸ ਦੀ ਬਾਡੀ ਬਰਾਮਦ ਕੀਤੀ ਗਈ ਹੈ। ਕਹਿੰਦੇ ਪਿਛੋਕੜ ਅਮਨਪ੍ਰੀਤ ਸੈਣੀ ਦਾ ਸੰਗਰੂਰ ਦੇ ਵਿੱਚ ਸੀ ਤੇ ਉਹ ਪਿਛਲੇ ਕੁਝ ਸਾਲਾਂ ਤੋਂ ਕੈਨੇਡਾ ਵਿੱਚ ਰਹਿ ਰਹੀ ਸੀ ਔਰ ਕੈਨੇਡਾ ਵਿੱਚ ਉਸ ਦਾ ਘਰ ਜਿਹੜਾ ਸੀ, ਉਹ ਨਾਰਥ ਯਾਰਕ ਦੇ ਵਿੱਚ ਸੀ। ਔਰ ਇਸ ਕੇਸ ਦੇ ਵਿੱਚ ਨਾਗਰਾ ਪੁਲਿਸ ਨੇ ਅਕਤੂਬਰ ਦੀ 25 ਤਰੀਕ ਨੂੰ ਇਹ ਵੀ ਦੱਸਿਆ ਕਿ ਉਹਨਾਂ ਨੇ ਕੈਨੇਡਾ ਵਾਈਡ ਇੱਕ ਵਾਰੰਟ ਜਾਰੀ ਕੀਤਾ ਹੈ, ਵਾਰੰਟ ਇਸ਼ੂ ਕੀਤਾ ਹੈ ਇੱਕ ਭਾਰਤੀ ਵਿਅਕਤੀ ਦੇ ਨਾਮ ਦੇ ਉੱਪਰ। ਉਹ ਵਿਅਕਤੀ ਹੁਣ ਵਾਂਟਡ ਹੈ, 27 ਸਾਲਾ ਮਨਪ੍ਰੀਤ ਸਿੰਘ। ਸੋ ਮਨਪ੍ਰੀਤ ਸਿੰਘ ਦੀ ਹੁਣ ਸਾਰੇ ਕੈਨੇਡਾ ਵਿੱਚ ਭਾਲ ਕੀਤੀ ਜਾ ਰਹੀ ਹੈ। ਮੰਨਿਆ ਇਹ ਜਾ ਰਿਹਾ ਹੈ ਕਿ ਮਨਪ੍ਰੀਤ ਸਿੰਘ ਨੇ ਅਮਨਪ੍ਰੀਤ ਸੈਣੀ ਦਾ ਜਿਹੜਾ ਕਤਲ ਕੀਤਾ ਹੈ ਔਰ ਜਦੋਂ ਅਮਨਪ੍ਰੀਤ ਸੈਣੀ ਦੀ ਬਾਡੀ ਮਿਲੀ ਸੀ, ਕਹਿੰਦੇ ਉਸ ਦੇ ਉੱਪਰ ਟਰੋਮੈਟਿਕ ਇੰਜਰੀਜ਼ ਜਿਹੜੀਆਂ ਸੀਗੀਆਂ, ਬਹੁਤ ਹੀ ਗੰਭੀਰ ਸੱਟਾਂ ਉਸ ਤੇ ਲੱਗੀਆਂ ਹੋਈਆਂ ਸੀ। ਇਨਵੈਸਟੀਗੇਟਰਸ ਦਾ ਮੰਨਣਾ ਇਹ ਵੀ ਹੈ ਕਿ ਹੋ ਸਕਦਾ ਹੈ ਮਨਪ੍ਰੀਤ ਸਿੰਘ, ਜਦੋਂ ਅਮਨਪ੍ਰੀਤ ਸੈਣੀ ਦੀ ਲਾਸ਼ ਮਿਲੀ, ਉਸ ਤੋਂ ਬਾਅਦ ਉਹ ਕੈਨੇਡਾ ਨੂੰ ਛੱਡ ਕੇ ਇੰਡੀਆ ਭੱਜ ਗਿਆ ਹੋਵੇ, ਪਰ ਸਾਰੇ ਕੈਨੇਡਾ ਵਿੱਚ ਉਸ ਦੇ ਨਾਂ ਦੇ ਵਾਰੰਟ ਇਸ਼ੂ ਨੇ ਤੇ ਹੁਣ ਭਾਲ ਕੀਤੀ ਜਾ ਰਹੀ ਹੈ। ਅਮਨਪ੍ਰੀਤ ਸੈਣੀ ਦੀ ਬਾਡੀ ਨੂੰ ਉਹਨਾਂ ਦੇ ਘਰਦਿਆਂ ਦੇ ਸਪੁਰਦ ਕਰਨ ਵਾਸਤੇ ਇੱਕ GoFundMe page ਬਣਾਇਆ ਗਿਆ ਹੈ ਤਾਂ ਕਿ ਅਮਨਪ੍ਰੀਤ ਸੈਣੀ ਦੀ ਜਿਹੜੀ ਬਾਡੀ ਹੈ, ਉਸ ਨੂੰ ਵਾਪਸ ਇੰਡੀਆ ਭੇਜਿਆ ਜਾ ਸਕੇ। ਪੁਲਿਸ ਡਿਪਾਰਟਮੈਂਟ ਦਾ ਮੰਨਣਾ ਹੈ ਕਿ ਹੋ ਸਕਦਾ ਹੈ ਕਿ ਮਨਪ੍ਰੀਤ ਸਿੰਘ ਇੱਕ ਖਤਰਨਾਕ ਵਿਅਕਤੀ ਹੋਵੇ। ਇਸ ਕਰਕੇ ਜੇ ਤੁਸੀਂ ਉਸ ਨੂੰ ਵੇਖੋ ਤਾਂ ਉਸ ਨੂੰ ਅਪਰੋਚ ਨਾ ਕਰੋ, ਬਲਕਿ ਪੁਲਿਸ ਡਿਪਾਰਟਮੈਂਟ ਨੂੰ ਉਸ ਦੀ ਖਬਰ ਜ਼ਰੂਰ ਦੇ ਦਿਓ।